ਇਹ ਨਾ ਸੋਚੇ ਸਰਕਾਰ ਕਿ ਪੰਜਾਬ ਦੇ ਲੋਕ ਹੁਣ ਨਹੀਂ ਮਗਰ ਤੁਰਨਗੇ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਹੀ ਸੀ।
ਸਰਬਜੀਤ ਸਿੰਘ ਖਾਲਸਾ ਜੀ ਐਮਪੀ ਨੇ, ਮਤਲਬ ਹੋਰ ਕਈ ਐਮਪੀ ਨੇ, ਐਮਐਲਏ ਨੇ ਪੰਜਾਬ ਦੇ, ਕੋਈ ਆਵਾਜ਼ ਨਹੀਂ ਚੱਕ ਰਿਹਾ, ਫਿਰ ਤੁਹਾਨੂੰ ਕਿਉਂ ਲੱਗਾ ਚੱਕਣੀ ਚਾਹੀਦੀ ਹੈ?
ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਦੇ ਨਾਲ ਚੱਲੀਏ, ਹੈ ਨਾ, ਕਿਉਂਕਿ ਇਹਨਾਂ ਨੇ ਵੀ ਸਾਡੇ ਲਈ ਬਹੁਤ ਸਾਥ ਦਿੱਤਾ ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਜ਼ਰੂਰ ਇਹਨਾਂ ਦਾ ਸਾਥ ਦੇਈਏ।
ਕਹਿੰਦੇ ਕਿ ਐਮਪੀ ਨੇ, ਮੈਂਬਰ ਆਫ ਪਾਰਲੀਮੈਂਟ ਨੇ, ਉਹ ਆਪਣੀ ਆਵਾਜ਼ ਉੱਥੇ ਕਿਉਂ ਨਹੀਂ ਚੁੱਕ ਰਹੇ? ਕਿਉਂਕਿ ਉੱਥੇ ਤਾਂ ਦੇਸ਼ ਦਾ ਜਿਹੜਾ ਮੇਨ ਥਾਂ ਹੀ ਉੱਥੇ ਹੈ ਕਿ ਜਿੱਥੇ ਦੇਸ਼ ਸਾਰਾ ਦੇਖੂਗਾ ਕਿ ਹਾਂ ਇਹ ਮੁਸ਼ਕਲ ਆ ਰਹੀ ਹੈ ਤੇ ਪੂਰੇ ਦੇਸ਼ ਤੱਕ ਆਵਾਜ਼ ਜਾਊਗੀ।
ਅੱਜ ਆਪਾਂ ਆਜ਼ਾਦ ਜਿੱਤੇ ਹਾਂ ਤੇ ਆਜ਼ਾਦ ਦੀ ਸੁਣਵਾਈ ਜ਼ਿਆਦਾ ਹੁੰਦੀ ਨਹੀਂ ਹੈ। ਜਦੋਂ ਵੀ ਉਹ ਬੋਲਣ ਦਾ ਸਮਾਂ ਮੰਗਦੇ ਨੇ ਤਾਂ ਉਹਨਾਂ ਨੂੰ ਸੈਂਸਟਿਵ ਮੁੱਦਾ ਕਹਿ ਕੇ ਉਹਨਾਂ ਨੂੰ ਕਹਿ ਦਿੰਦੇ ਨੇ ਕਿ ਤੁਸੀਂ ਨਹੀਂ ਬੋਲਣਾ, ਹੈ ਨਾ, ਤੇ ਸਾਨੂੰ ਸਰਕਾਰ ਬੋਲਣ ਨਹੀਂ ਦੇ ਰਹੀ। ਇਸੇ ਲਈ ਅਸੀਂ ਅੱਜ ਧਰਨੇ ਦੇ ਰੋਸ ਦੇ ਵਿੱਚ ਅਸੀਂ ਚੱਲੇ ਹਾਂ।
ਪਰ ਉੱਥੇ ਬੋਲਣ ਦੇ ਕਹਿੰਦੇ ਕਈ ਰਸਤੇ ਹੁੰਦੇ ਆ, ਜੇਕਰ ਅੰਦਰ ਸਮਾਂ ਨਹੀਂ ਮਿਲਦਾ ਤਾਂ ਆਪਾਂ ਬਾਹਰ ਵੀ ਆ ਕੇ ਵਿਰੋਧ ਕਰ ਸਕਦੇ ਹਾਂ, ਹੱਥ ਵਿੱਚ ਤਖਤੀ ਫੜ ਕੇ ਉੱਥੇ ਖੜ ਸਕਦੇ ਹਾਂ। ਇਦਾਂ ਦਾ ਕੁਝ ਕਿਉਂ ਨਹੀਂ ਕੀਤਾ ਜਾ ਰਿਹਾ?
ਚਾਹੇ ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਏ ਵਰਗੇ ਯੋਧਿਆਂ ਨੇ ਕੇਸਰੀ ਨਿਸ਼ਾਨ ਝੁਲਾਏ ਆ, ਤੇ ਅੱਜ ਉਸ ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ ਦੇ ਵਿੱਚ ਆਪੋ ਆਪਣੇ ਸਾਧਨਾਂ ਰਾਹੀਂ 11 ਤਾਂ ਅਸੀਂ ਬੱਸਾਂ ਹੀ ਆ ਜਿਹੜੀਆਂ ਲੈ ਕੇ ਚੱਲੇ ਆ, ਵੱਡਾ ਜਥਾ ਲੈ ਕੇ ਚੱਲੇ ਆ।
ਇਹ ਕੋਈ ਇੱਕ ਜਥੇਬੰਦੀ ਦਾ ਕੰਮ ਨਹੀਂ ਰਹਿ ਗਿਆ ਹੁਣ। ਜਿਹੜੀਆਂ ਜਥੇਬੰਦੀਆਂ ਹੁਣ ਵੇਟ ਕਰ ਰਹੀਆਂ, ਉਹ ਇੱਕ ਆਪਣੇ ਆਪ ਨੂੰ ਕਾਲੇ ਅਕਸ਼ਰਾਂ ਨਾਲ ਇਤਿਹਾਸ ਵਿੱਚ ਦਰਜ ਕਰਾਉਣੀਆਂ ਜੇ ਅੱਜ ਮੌਕਾ ਗਵਾਈਆਂ। ਜਿਹੜਾ ਨਾ ਆਊਗਾ, ਲੋਕ ਉਹਨੂੰ ਕਦੇ ਵੀ ਮਾਫ ਨਹੀਂ ਕਰਨਗੇ, ਉਹ ਗਦਾਰਾਂ ਦੀ ਲਿਸਟ ਵਿੱਚ ਲੋਕ ਯਾਦ ਕਰਿਆ ਕਰਨਗੇ।
ਕੋਈ ਵੀ ਮੋਰਚਾ, ਚਾਹੇ ਜਦੋਂ ਵੀ ਸਰਕਾਰ ਦੇ ਵਿਰੁੱਧ ਕੋਈ ਵੀ ਲਹਿਰ ਖੜੀ ਹੁੰਦੀ ਆ, ਵਿਰੋਧੀ ਧਿਰ ਵੀ ਸੁੱਤੀ ਪਈ ਹੈ ਨਾਲ ਰਲੀ, ਕਿਉਂਕਿ ਇਹਨਾਂ ਨੇ ਇੱਕ ਦੂਜੇ ਤੋਂ ਪੈਸੇ ਖਾਧੇ, ਭਗਵੰਤ ਮਾਨ ਤੋਂ ਡਰਦੇ ਆ, ਕਿਉਂਕਿ ਉਹਨਾਂ ਦੀ ਸਰਕਾਰ 'ਚ ਉਹਨਾਂ ਨੇ ਬਥੇਰਾ ਕੁਝ ਕੀਤਾ।
Dallewal ਸਿੰਘ ਸਾਹਿਬ ਇੱਕ ਹਿੰਦੁਸਤਾਨ 'ਚ ਨਵਾਂ ਇਤਿਹਾਸ ਲਿਖਣ ਜਾ ਰਹੇ ਆ। ਇਤਿਹਾਸ ਲਿਖਿਆ ਜਾਣਾ, ਸਦੀਆਂ ਤੱਕ ਜਿਹੜਾ ਦੁਨੀਆ ਯਾਦ ਰੱਖੇਗੀ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਖਨੌਰੀ ਬਾਰਡਰ ਤੇ ਹਾਲਾਤ ਤਣਾਅਪੂਰਨ ਨੇ, ਕਿਉਂਕਿ ਉੱਥੇ Jagjit Singh Dallewal ਜੋ ਪਿਛਲੇ 20 ਤੋਂ 21 ਦਿਨਾਂ ਤੋਂ ਮਰਨ ਵਰਤ ਉੱਤੇ ਬੈਠੇ ਹੈ, ਲਗਾਤਾਰ ਤਸਵੀਰਾਂ ਆ ਰਹੀਆਂ ਨੇ ਕਿ ਉੱਥੇ ਜਿਹੜੀ ਗਿਣਤੀ ਹੈ ਉਹ ਘਟਦੀ ਜਾ ਰਹੀ ਹੈ, ਲੋਕ ਬਹੁਤ ਘੱਟ ਨੇ। ਪਰ ਹੁਣ ਪੰਜਾਬ ਦੇ ਵਿੱਚੋਂ ਜਥੇ ਬੰਨ ਬੰਨ ਕੇ ਜਿਹੜੇ ਲੋਕ ਨੇ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਅਸੀਂ ਪਿੰਡ ਭਗਤਾ ਭਾਈਕਾ ਵਿਖੇ ਖੜੇ ਹਾਂ, ਜਿੱਥੇ ਫਰੀਦਕੋਟ ਦੇ ਐਮਪੀ ਸਰਬਜੀਤ ਸਿੰਘ ਖਾਲਸਾ ਜੀ ਦੇ ਵੱਲੋਂ ਉਪਰਾਲਾ ਕੀਤਾ ਗਿਆ, ਉਹਨਾਂ ਦੀ ਟੀਮ ਦੇ ਵੱਲੋਂ ਜਿਹੜੇ ਅੱਜ ਜਥੇ ਬਣਾ ਕੇ ਉੱਥੇ ਭੇਜੇ ਜਾ ਰਹੇ ਆ, ਜਿਹੜੇ ਜਾ ਰਹੇ ਨੇ। ਗੱਲਬਾਤ ਕਰਦੇ ਆ ਪੂਰੀ, ਉਹਨਾਂ ਦੇ ਜਿਹੜੇ ਧਰਮ ਪਤਨੀ ਉਹ ਵੀ ਮੌਜੂਦ ਰਹਿਣਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਭ ਤੋਂ ਪਹਿਲਾਂ ਹੀ ਸਵਾਲ, ਕਿਉਂ ਲੱਗਿਆ ਕਿ ਉੱਥੇ ਹੁਣ ਜਾਣਾ ਚਾਹੀਦਾ ਜੀ ਜਥੇ ਬਣਾ ਕੇ?
ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨੇ ਦਿਨ ਹੋ ਗਏ, 18-19 ਦਿਨ ਹੋ ਗਏ ਉਹਨਾਂ ਨੂੰ ਬੈਠੇ ਉੱਥੇ ਭੁੱਖ ਹੜਤਾਲ ਤੇ, ਸਰਕਾਰ ਕੋਈ ਵੀ ਸੁਣਵਾਈ ਨਹੀਂ ਕਰ ਰਹੀ।
ਜੇਕਰ ਉਹ ਇਹ ਨਾ ਸੋਚੇ ਸਰਕਾਰ ਕਿ ਪੰਜਾਬ ਦੇ ਲੋਕ ਹੁਣ ਨਹੀਂ ਮਗਰ ਤੁਰਨਗੇ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਹੀ ਸੀ ਕਿਸਾਨ ਯੂਨੀਅਨ ਦੇ, ਤੇ ਹੁਣ ਵੀ ਅੱਗੇ ਚੱਲ ਕੇ ਵੀ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਰਵਾਂਗੇ। ਤੇ ਅਸੀਂ ਇਸੇ ਲਈ ਅੱਜ ਚੜ੍ਹਦੀ ਕਲਾ ਵਾਲਾ ਜਿਹੜਾ ਨਿਸ਼ਾਨ ਸਾਹਿਬ ਆ ਉਹ ਲੈ ਕੇ ਚੱਲੇ ਹਾਂ ਕਿ ਗੁਰੂ ਮਹਾਰਾਜ ਫਤਿਹ ਕਰੇ ਤੇ ਮੋਰਚਾ ਫਤਿਹ ਹੋਵੇ।
ਫਤਿਹ ਹੋਵੇ। ਕਿੰਨੀ ਗਿਣਤੀ ਦੇ ਵਿੱਚ ਇੱਥੋਂ ਅੱਜ ਲੋਕ ਜਾ ਰਹੇ ਨੇ ਉੱਥੇ?
ਅੱਜ ਹਾਲੇ ਸੰਗਤ ਰਸਤੇ ਦੇ ਵਿੱਚ ਆ ਰਹੀ ਹੈ, ਅਸੀਂ 11 ਬੱਸਾਂ ਲੈ ਕੇ ਜਾ ਰਹੇ ਹਾਂ ਤੇ ਸੰਗਤ ਆਪੋ ਆਪਣੇ ਸਾਧਨ ਦੇ ਵਿੱਚ ਵੀ ਆ ਰਹੇ ਨੇ, ਵੱਧ ਤੋਂ ਵੱਧ ਪਹੁੰਚ ਰਹੇ ਨੇ ਸਾਧਨ। ਹਾਂਜੀ।
ਅੱਛਾ, ਲੋਕਾਂ ਦਾ ਇੱਕ ਹੋਰ ਮੰਨਣਾ ਕਿ ਸਰਬਜੀਤ ਸਿੰਘ ਖਾਲਸਾ ਜੀ ਐਮਪੀ ਨੇ, ਮਤਲਬ ਹੋਰ ਕਈ ਐਮਪੀ ਨੇ, ਐਮਐਲਏ ਨੇ ਪੰਜਾਬ ਦੇ, ਕੋਈ ਆਵਾਜ਼ ਨਹੀਂ ਚੱਕ ਰਿਹਾ, ਫਿਰ ਤੁਹਾਨੂੰ ਕਿਉਂ ਲੱਗਿਆ ਚੱਕਣੀ ਚਾਹੀਦੀ ਹੈ?
ਕਿਉਂਕਿ ਜੇ ਅਸੀਂ ਸਾਨੂੰ ਸਾਰਿਆਂ ਨੇ ਇਹਨਾਂ ਨੇ ਹੀ ਜਿਤਾਇਆ, ਜੇ ਅਸੀਂ ਆਜ਼ਾਦ ਖੜ੍ਹੇ ਸੀ, ਆਜ਼ਾਦ ਸੋਚ ਲੈ ਕੇ ਚੱਲੇ ਹਾਂ, ਇਸੇ ਲਈ ਅਸੀਂ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਦੇ ਨਾਲ ਚੱਲੀਏ, ਹੈ ਨਾ, ਕਿਉਂਕਿ ਇਹਨਾਂ ਨੇ ਵੀ ਸਾਡੇ ਲਈ ਬਹੁਤ ਸਾਥ ਦਿੱਤਾ ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਜ਼ਰੂਰ ਇਹਨਾਂ ਦਾ ਸਾਥ ਦੇਈਏ।
ਜੀ, ਇੱਕ ਹੋਰ ਸਵਾਲ ਆ, ਜਿਵੇਂ ਕਹਿੰਦੇ ਕਿ ਐਮਪੀ ਨੇ, ਮੈਂਬਰ ਆਫ ਪਾਰਲੀਮੈਂਟ ਨੇ, ਉਹ ਆਪਣੀ ਆਵਾਜ਼ ਉੱਥੇ ਕਿਉਂ ਨਹੀਂ ਚੁੱਕ ਰਹੇ? ਕਿਉਂਕਿ ਉੱਥੇ ਤਾਂ ਦੇਸ਼ ਦਾ ਜਿਹੜਾ ਮੇਨ ਥਾਂ ਹੀ ਉੱਥੇ ਹੈ ਕਿ ਜਿੱਥੇ ਦੇਸ਼ ਸਾਰਾ ਦੇਖੂਗਾ ਕਿ ਹਾਂ ਇਹ ਮੁਸ਼ਕਲ ਆ ਰਹੀ ਹੈ ਤੇ ਪੂਰੇ ਦੇਸ਼ ਤੱਕ ਆਵਾਜ਼ ਜਾਊਗੀ ਉੱਥੋਂ।
ਜਿਵੇਂ ਤੁਸੀਂ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਆ, ਕਿਉਂਕਿ ਅਸੀਂ ਅੱਜ ਆਪਾਂ ਆਜ਼ਾਦ ਜਿੱਤੇ ਹਾਂ ਤੇ ਆਜ਼ਾਦ ਦੀ ਸੁਣਵਾਈ ਜ਼ਿਆਦਾ ਹੁੰਦੀ ਨਹੀਂ ਹੈ। ਜਦੋਂ ਵੀ ਉਹ ਬੋਲਣ ਦਾ ਸਮਾਂ ਮੰਗਦੇ ਨੇ ਤਾਂ ਉਹਨਾਂ ਨੂੰ ਸੈਂਸਟਿਵ ਮੁੱਦਾ ਕਹਿ ਕੇ ਉਹਨਾਂ ਨੂੰ ਕਹਿ ਦਿੰਦੇ ਨੇ ਕਿ ਤੁਸੀਂ ਨਹੀਂ ਬੋਲਣਾ, ਹੈ ਨਾ, ਤੇ ਸਾਨੂੰ ਸਰਕਾਰ ਬੋਲਣ ਨਹੀਂ ਦੇ ਰਹੀ। ਇਸੇ ਲਈ ਅਸੀਂ ਅੱਜ ਧਰਨੇ ਦੇ ਰੋਸ ਦੇ ਵਿੱਚ ਅਸੀਂ ਚੱਲੇ ਹਾਂ ਕਿ ਸਰਕਾਰ ਦੇ ਆਵਾਜ਼ ਤਾਂ ਪਹੁੰਚੂਗੀ ਉੱਥੇ, ਦਿੱਲੀ ਤੱਕ ਜ਼ਰੂਰ ਪਹੁੰਚੂਗੀ।
ਬਿਲਕੁਲ, ਪਰ ਉੱਥੇ ਬੋਲਣ ਦੇ ਕਹਿੰਦੇ ਕਈ ਰਸਤੇ ਹੁੰਦੇ ਆ, ਜੇਕਰ ਅੰਦਰ ਸਮਾਂ ਨਹੀਂ ਮਿਲਦਾ ਤਾਂ ਆਪਾਂ ਬਾਹਰ ਵੀ ਆ ਕੇ ਵਿਰੋਧ ਕਰ ਸਕਦੇ ਹਾਂ, ਹੱਥ ਵਿੱਚ ਤਖਤੀ ਫੜ ਕੇ ਉੱਥੇ ਖੜ ਸਕਦੇ ਹਾਂ। ਇਦਾਂ ਦਾ ਕੁਝ ਕਿਉਂ ਨਹੀਂ ਕੀਤਾ ਜਾ ਰਿਹਾ ਜੀ?
ਕਿਉਂਕਿ ਅਸੀਂ ਇਹ ਚਾਹੁੰਦੇ ਕਿ ਜਿੱਥੋਂ ਅਸੀਂ ਜਿੱਤੇ ਹਾਂ ਪਹਿਲਾਂ ਉੱਥੋਂ ਸ਼ੁਰੂਆਤ ਕਰੀਏ, ਹੌਲੀ ਹੌਲੀ ਅਸੀਂ ਦਿੱਲੀ ਤੱਕ ਵੀ ਪਹੁੰਚਾਂਗੇ ਜ਼ਰੂਰ। ਅਸੀਂ ਆਵਾਜ਼ ਚੱਕਾਂਗੇ ਉੱਥੇ ਜਾ ਕੇ ਵੀ, ਧਰਨਾ ਸੀ ਜੇ ਸਾਨੂੰ ਲਾਉਣਾ ਪਿਆ ਤਾਂ ਅਸੀਂ ਲਾਵਾਂਗੇ, ਜ਼ਰੂਰ ਲਾਵਾਂਗੇ।
ਠੀਕ ਹੈ, ਉਹ ਵੀ ਸਾਰਾ ਕੁਝ ਕੀਤਾ ਜਾਊਗਾ।
ਹਾਂਜੀ ਹਾਂਜੀ, ਕੀਤਾ ਜਾਵੇਗਾ। ਹਾਂਜੀ।
ਬਾਈ, ਕਿਵੇਂ ਦੇਖਦੇ ਹੋ ਜੀ ਜਿਹੜਾ ਅੱਜ ਉੱਥੇ ਐਵੇਂ ਕਹਿ ਰਹੇ ਕਿ ਗਿਣਤੀ ਘਟਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ, ਹਾਲਾਤ ਬਹੁਤ ਤਣਾਅਪੂਰਨ ਨੇ, ਪਹਿਲਾਂ ਉਹਨਾਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਸਰਕਾਰ ਦੇ ਜਿਹੜੇ ਉਪਰਾਲੇ ਨੇ, ਕੋਈ ਨਹੀਂ ਕੀਤਾ ਜਾ ਰਿਹਾ, ਨਾ ਕੋਈ ਗੱਲਬਾਤ ਸੁਣਨ ਨੂੰ ਤਿਆਰ ਹੈ।
ਬਿਲਕੁਲ ਜੀ, ਹਮੇਸ਼ਾ ਹੀ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾਂਦਾ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਤੇ ਸਾਨੂੰ ਤਾਂ ਬਦਕਿਸਮਤੀ ਹੈ ਸੂਬਾ ਜਿਹੜਾ ਪੰਜਾਬ, ਇਹ ਵੀ ਸਾਨੂੰ ਮਰਨ ਵਰਤ ਰੱਖ ਕੇ ਲੈਣਾ ਪਿਆ। ਇੱਕੋ ਇੱਕ ਸੂਬਾ ਪੰਜਾਬ ਜਿਹਦੀ ਰਾਜਧਾਨੀ ਹੈ ਨਹੀਂ। 95% ਅਸੀਂ ਕੁਰਬਾਨੀਆਂ ਕੀਤੀਆਂ ਇਸ ਦੇਸ਼ ਦੀ ਖਾਤਰ, ਅਸੀਂ ਕੀ ਨਹੀਂ ਕੀਤਾਗਾ। ਸਾਡਾ ਪਾਣੀ ਲੁੱਟਿਆ ਗਿਆ, ਸਾਡੀ ਰਾਜਧਾਨੀ ਹੈ ਨਹੀਂ ਗੀ, ਸਾਡੇ ਪੰਜਾਬੀ ਬਾਲ ਦੇ ਇਲਾਕੇ, ਸਾਡਾ ਦਰਬਾਰ ਸਾਹਿਬ ਢਾਇਆ ਗਿਆ, 37 ਗੁਰਦੁਆਰੇ ਢਾਏ ਗਏ। ਹਮੇਸ਼ਾ ਸਿੱਖਾਂ ਨਾਲ ਇਹਨਾਂ ਨੇ ਧੱਕੇਸ਼ਾਹੀ ਕੀਤੀ। ਦੇਸ਼ ਆਜ਼ਾਦ ਹੁੰਦਿਆਂ ਸਾਰ ਸਾਨੂੰ ਜਰਾਮ ਪੇਸ਼ਾ ਕੌਮ ਦਾ ਖਿਤਾਬ ਦਿੱਤਾ ਗਿਆ। ਅਸੀਂ ਇਹਨਾਂ ਤੋਂ ਕਿਵੇਂ ਆਸ ਰੱਖ ਸਕਦੇ ਹਾਂ? ਹਮੇਸ਼ਾ ਪੰਜਾਬ ਦੇ ਲੋਕਾਂ ਨੇ ਕੋਈ ਵੀ ਮੰਗ ਮਨਾਈ, ਲੜ ਕੇ ਮਨਾਈ ਆ। ਉਹ ਹਮੇਸ਼ਾ ਹੀ ਉਹਨਾਂ ਨੇ ਕੁਰਬਾਨੀਆਂ ਕਰਕੇ ਜਿਹੜੀ ਵੀ ਮੰਗ ਮਨਾਈ ਆ, ਪੰਜਾਬ ਦੇ ਲੋਕਾਂ ਨੇ ਕੁਰਬਾਨੀਆਂ ਕਰਕੇ ਮੰਗਾਈ ਆ, ਲੜਾਈ ਲੜ ਕੇ ਮਨਾਈ ਆ।
ਤੇ ਅੱਜ ਅਸੀਂ ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੀ ਧਰਮ ਪਤਨੀ ਸਾਡੇ ਸਤਿਕਾਰਯੋਗ ਭੈਣ ਸੰਦੀਪ ਕੌਰ ਦੀ ਅਗਵਾਈ 'ਚ ਜਾ ਰਹੇ ਹਾਂ, ਕਿਉਂਕਿ ਅੱਜ 75 ਸਾਲਾਂ ਤੋਂ ਇੱਥੇ ਰਾਜ ਕਰਨ ਵਾਲੇ ਲੋਕਾਂ ਨੂੰ ਲੋਕਾਂ ਨੇ ਠੁਕਰਾ ਕੇ ਲੋਕਾਂ ਨੂੰ ਮੂਧੇ ਮੂੰਹ ਡੇਗਿਆ ਤੇ ਇੱਕ ਆਜ਼ਾਦ ਸੋਚ ਦੇ ਮਾਲਕ ਤੇ ਸ਼ਹੀਦ ਪਰਿਵਾਰ ਨੂੰ ਮਾਣ ਦਿੱਤਾ। ਤੇ ਅੱਜ ਸਰਬਜੀਤ ਸਿੰਘ ਜੀ ਖਾਲਸਾ, ਲੋਕ ਫੇਸਬੁੱਕ ਤੁਸੀਂ ਸੋਸ਼ਲ ਮੀਡੀਆ ਤੇ ਦੇਖੋ, ਕਹਿ ਵੀ ਰਹੇ ਲੋਕ ਵੀ ਸਰਬਜੀਤ ਸਿੰਘ ਖਾਲਸਾ 12 ਚੋਂ ਵਿੱਚ ਸਰਬਜੀਤ ਸਿੰਘ ਖਾਲਸਾ ਖੜਾ ਕਿਸਾਨ ਅੰਦੋਲਨ ਦੇ ਨਾਲ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿਸਾਨ ਜਥੇਬੰਦੀਆਂ ਨੂੰ, ਅਸੀਂ ਹਮੇਸ਼ਾ ਨਾਲ ਆ।
ਜੀ।
ਫਰੀਦਕੋਟ ਲੋਕ ਸਭਾ ਹਲਕੇ ਤੇ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ, ਜਿੱਥੇ ਵੀ ਤੁਸੀਂ ਕਹੋਗੇ ਅਸੀਂ ਅੱਧੀ ਰਾਤ ਹਾਜ਼ਰ ਹਾਂ, ਹਰੇਕ ਮੁੱਦੇ ਤੇ ਤੁਹਾਡੀ ਗੱਲ ਕਰਾਂਗੇ। ਪਾਰਲੀਮੈਂਟ ਦੇ ਵਿੱਚ ਵੀ ਭਾਈ ਸਾਹਿਬ ਲਗਾਤਾਰ ਗੱਲ ਕਰਨੀ ਚਾਹੁੰਦੇ ਆ, ਪਰ ਉਹ ਪਤਾ ਵੀ ਸ਼ੇਰ ਦਾ ਪੁੱਤ ਆ ਤੇ ਇਹਨੇ ਜਦੋਂ ਆਵਾਜ਼ ਉਠਾਈ ਦੁਨੀਆ ਭਰ ਤੇ ਜਾਣੀ ਆ, ਤੇ ਜਾਣਬੁੱਝ ਕੇ ਉਹਨਾਂ ਨੂੰ ਸਮਾਂ ਨਹੀਂ ਦਿੰਦੇਗੇ। ਤੇ ਅੱਜ ਅਸੀਂ ਇੱਕ ਰੋਸ ਮਾਰਚ ਜਿਹੜਾ ਬਹੁਤ ਵੱਡਾ ਕੇਸਰੀ ਨਿਸ਼ਾਨ ਸਾਹਿਬ ਦੇ ਅਗਵਾਈ 'ਚ ਹਮੇਸ਼ਾ ਹੀ ਜਿੱਤਾਂ ਪ੍ਰਾਪਤ ਕੀਤੀਆਂ। ਜਦੋਂ ਵੀ ਕੇਸਰੀ ਨਿਸ਼ਾਨ ਸਾਹਿਬ, ਚਾਹੇ ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਏ ਵਰਗੇ ਯੋਧਿਆਂ ਨੇ ਕੇਸਰੀ ਨਿਸ਼ਾਨ ਝੁਲਾਏ ਆ, ਤੇ ਅੱਜ ਉਸ ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ ਦੇ ਵਿੱਚ ਭੈਣ ਸਰਬਜੀਤ ਸਿੰਘ ਜੀ ਖਾਲਸਾ ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਦੀ ਧਰਮ ਪਤਨੀ ਬੀਬੀ ਸੰਦੀਪ ਕੌਰ ਦੀ ਅਗਵਾਈ 'ਚ ਵੱਖ-ਵੱਖ ਜਿਹੜੇ ਸਾਡੇ ਵਿਧਾਨ ਸਭਾ ਹਲਕੇ ਉਹਨਾਂ ਦੇ ਵਿੱਚੋਂ ਵੀਰ ਆ ਰਹੇ ਆ ਆਪੋ ਆਪਣੇ ਸਾਧਨਾਂ ਰਾਹੀਂ। 11 ਤਾਂ ਅਸੀਂ ਬੱਸਾਂ ਹੀ ਆ ਜਿਹੜੀਆਂ ਲੈ ਕੇ ਚੱਲੇ ਆ, ਵੱਡਾ ਜਥਾ ਲੈ ਕੇ ਚੱਲੇ ਆ ਕਿ ਅੰਨ੍ਹੀ ਬੋਲੀ ਜਿਹੜੀ ਸੁੱਤੀ ਸਰਕਾਰ ਆ ਉਹਨੂੰ ਨੀਂਦ ਉਹਦੀ ਖੁੱਲ੍ਹ ਸਕੇ। ਜਿਹੜਾ 12 ਹੋਰ ਗੁੰਗੇ ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਵੀ ਥੋੜ੍ਹੀ ਬਹੁਤੀ ਸ਼ਰਮ ਆਵੇ ਕਿ ਇੱਕ ਪਾਰਲੀਮੈਂਟ ਮੈਂਬਰ ਜਿਹੜਾ ਆਜ਼ਾਦ ਜਿੱਤਿਆ, ਅੱਜ ਉਹ ਕਿਸਾਨਾਂ ਦੇ ਲਈ ਜਥੇ ਲੈ ਕੇ ਜਾ ਰਿਹਾ, ਕਿਸਾਨਾਂ ਦੇ ਦੁੱਖ ਸੁੱਖ 'ਚ ਹਾਜ਼ਰ ਹੋ ਰਿਹਾ। ਤੇ ਹੋਰ ਜਿਹੜੀਆਂ 75 ਸਾਲ ਤੋਂ ਇੱਥੇ ਰਾਜ ਕਰਦੀਆਂ ਪਾਰਟੀਆਂ, ਚਾਹੇ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਦੀ ਸਰਕਾਰ, ਇਹਨਾਂ ਦੇ ਵੀ ਇੱਕ ਚੁਟਕੀ ਮਾਰ ਕਹਿੰਦੇ ਸੀ ਅਸੀਂ MSP ਦੇਵਾਂਗੇ, ਅਸੀਂ ਗਰੰਟੀ ਦੇਵਾਂਗੇ, ਅਸੀਂ ਮੂੰਗੀ ਤੇ ਗਰੰਟੀ ਦੇਵਾਂਗੇ, ਅਸੀਂ ਮੱਕੀ ਤੇ MSP ਦੇਵਾਂਗੇ, ਇਹ ਵੀ ਮੁੱਕਰੇ ਆ ਤੇ ਸਾਡੇ ਨੌਜਵਾਨ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਆ, ਸਾਡੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਸਾਥੀ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਨੂੰ ਰਿਹਾ ਕੀਤਾ ਜਾ ਰਿਹਾ।
ਜੀ।
ਇਹ ਪੰਜਾਬ ਸਰਕਾਰ ਵੀ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਕਿਸਾਨਾਂ ਨਾਲ। ਆ ਝੋਨਾ ਕਿਸਾਨਾਂ ਦਾ ਮੰਡੀਆਂ 'ਚ ਰੁਲਦਾ ਸੀਗਾ, ਲੋਕਾਂ ਨੂੰ ਵੱਡੇ ਵੱਡੇ 100-100 ਰੁਪਈਆ ਕੱਟ ਵੀ ਲਾਏ ਜਾ ਰਹੇ, ਸਾਡੇ ਸੁਣਨ 'ਚ ਆ ਰਿਹਾ। ਜੇ ਕਿਸੇ ਨੂੰ ਇਹੋ ਜਿਹਾ ਕਿਸੇ ਦਾ ਕੱਟ ਲੱਗਦਾ ਝੋਨੇ ਤੋਂ ਵੀ ਸਾਡੇ ਨਾਲ ਗੱਲ ਕਰਨ। ਮੈਂਬਰ ਆਫ ਪਾਰਲੀਮੈਂਟ ਦੀ ਜਿੰਨੀ ਟੀਮ ਆ ਭਾਈ ਸਰਬਜੀਤ ਸਿੰਘ ਨਾਲ ਤੁਹਾਡੇ ਨਾਲ ਖੜ੍ਹੀ, ਕਿਸਾਨਾਂ ਦੇ, ਦੁਕਾਨਦਾਰਾਂ ਦੇ, ਮਜ਼ਦੂਰਾਂ ਦੇ, ਹਿੰਦੂਆਂ ਦੇ, ਮੁਸਲਮਾਨਾਂ ਦੇ, ਈਸਾਈਆਂ ਦੇ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਤੇ ਹਰੇਕ ਦੀ ਆਵਾਜ਼ ਬਣਾਂਗੇ।
ਜੀ। ਅੱਛਾ, ਤੁਸੀਂ ਗੱਲ ਕੀਤੀ ਸਰਕਾਰਾਂ ਦੀ, ਸਰਕਾਰਾਂ ਨੇ ਤਾਂ ਚਲੋ ਸਾਥ ਨਹੀਂ ਦੇ ਰਹੀਆਂ, ਨਾਲ ਵਿਰੋਧੀ ਧਿਰਾਂ ਦੇ ਵੀ ਇੱਕ ਸਵਾਲ ਹੈ ਕਿ ਵਿਰੋਧੀ ਧਿਰ ਹੁੰਦੀ ਹੈ ਵਿਰੋਧ ਕਰਨ ਦੇ ਲਈ, ਜਿਹੜਾ ਸਰਕਾਰ ਦਾ ਵਿਰੋਧ ਕਰਨ ਲਈ ਹੁੰਦੀ ਹੈ ਵਿਰੋਧੀ ਧਿਰ, ਪਰ ਉਹਨਾਂ ਵੱਲੋਂ ਵੀ ਕੋਈ ਆਵਾਜ਼, ਕੋਈ ਉਪਰਾਲਾ ਕਿਉਂ ਨਹੀਂ ਕੀਤਾ ਜਾ ਰਿਹਾ?
ਬਿਲਕੁਲ ਜੀ, ਬਹੁਤ ਮਾੜੀ ਗੱਲ ਆ। ਕਾਂਗਰਸ ਵਿਰੋਧੀ ਧਿਰ 'ਚ ਆ, ਅੱਜ ਉਹ ਵੀ ਨਹੀਂ ਉੱਥੇ ਆਵਾਜ਼ ਚੱਕ ਰਹੀ। ਆ ਪਿੱਛੇ ਜੇ ਕਾਲੇ ਪਾਣੀ ਦਾ ਮੋਰਚਾ ਲੱਗਾ, ਜਿੰਨਾ ਮਾਲਵਾ ਸਾਰਾ ਮਰ ਰਿਹਾ, ਜਿੰਨਾ ਲੁਧਿਆਣੇ ਦੀਆਂ ਡੈਂਗ ਫੈਕਟਰੀਆਂ ਦਾ, ਜਿੰਨਾ ਉੱਥੋਂ ਦਾ ਸੀਵਰੇਜ ਦਾ ਪਾਣੀ ਪੈ ਰਿਹਾ, ਉਹ ਪਾਣੀ ਗਾਂਹ ਸਤਲੁਜ 'ਚ ਹੋ ਕੇ ਗਾਂਹ ਦੋ ਨਹਿਰਾਂ ਗੰਗ ਕਨਾਲ ਤੇ ਸਰਹੰਦ ਫੀਡਰ ਰਾਹੀਂ ਮਾਲਵੇ 'ਚ ਆ ਰਿਹਾ। ਕੈਂਸਰ, ਕਾਲਾ ਪੀਲੀਆ, ਗੁਰਦੇ, ਨਿੱਕੇ ਨਿੱਕੇ ਬੱਚਿਆਂ ਨੂੰ ਕੈਂਸਰ ਹੋ ਰਿਹਾ। ਉਹਦੇ ਵਿੱਚ ਵੀ ਉੱਥੋਂ ਦੇ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਆ ਲੁਧਿਆਣੇ ਤੋਂ, ਉਹ ਇੱਕ ਦਿਨ ਨਹੀਂ ਆਏ। ਉੱਥੇ ਲੋਕਾਂ ਦਾ ਡਾਂਗਾ ਵਰੀਆਂ, ਅਸੀਂ ਉਸ ਦਿਨ ਵੀ ਗਏ ਸੀਗੇ, ਭੈਣ ਜੀ ਵੀ ਗਏ ਸੀਗੇ।
ਕੋਈ ਵੀ ਮੋਰਚਾ, ਚਾਹੇ ਜਦੋਂ ਵੀ ਸਰਕਾਰ ਦੇ ਵਿਰੁੱਧ ਕੋਈ ਵੀ ਲਹਿਰ ਖੜੀ ਹੁੰਦੀ ਆ, ਵਿਰੋਧੀ ਧਿਰ ਵੀ ਸੁੱਤੀ ਪਈ ਹੈ ਨਾਲ ਰਲੀ, ਕਿਉਂਕਿ ਇਹਨਾਂ ਨੇ ਇੱਕ ਦੂਜੇ ਤੋਂ ਪੈਸੇ ਖਾਧੇ। ਉਹ ਭਗਵੰਤ ਮਾਨ ਤੋਂ ਡਰਦੇ ਆ, ਕਿਉਂਕਿ ਉਹਨਾਂ ਦੀ ਸਰਕਾਰ 'ਚ ਉਹਨਾਂ ਨੇ ਬਥੇਰਾ ਕੁਝ ਕੀਤਾ ਤੇ ਉਹ ਉਦੋਂ ਹੀ ਬਾਂਹ ਮਰੋੜ ਲੈਂਦਾ, ਬੋਲਦੇ ਨਹੀਂਗੇ। ਅਸੀਂ ਆਜ਼ਾਦ ਆ, ਮੈਂਬਰ ਆਫ ਪਾਰਲੀਮੈਂਟ ਸਾਫ ਸੁਥਰੀ ਸ਼ਖਸੀਅਤ ਆ, ਉਹ ਡਰਦੇ ਨਹੀਂਗੇ ਕਿਉਂਕਿ ਉਹਨਾਂ ਦੇ ਪਿਤਾ ਦੀ ਮਹਾਨ ਕੁਰਬਾਨੀ।
ਜਿਵੇਂ ਕਹਿੰਦੇ, ਹਾਂਜੀ,
ਡੱਲੇਵਾਲ ਸਾਹਿਬ ਇੱਕ ਹਿੰਦੁਸਤਾਨ 'ਚ ਨਵਾਂ ਇਤਿਹਾਸ ਲਿਖਣ ਜਾ ਰਹੇ ਆ। ਇਤਿਹਾਸ ਲਿਖਿਆ ਜਾਣਾ ਜਿਹੜਾ ਉਹ ਸਦੀਆਂ ਤੱਕ ਜਿਹੜਾ ਦੁਨੀਆ ਯਾਦ ਰੱਖੇਗੀ। ਕਿਸਾਨੀ ਦੇ ਖੇਤਰ ਵਿੱਚ ਡੱਲੇਵਾਲ ਸਾਹਿਬ ਦਾ ਇੱਕ ਜੋ 70 ਸਾਲ ਦਾ ਸਾਡੀ ਆਜ਼ਾਦੀ ਤੋਂ ਬਾਅਦ ਇੱਕ ਮੀਲ ਪੱਥਰ ਸਾਬਤ ਹੋਊਗਾ ਇਹ ਜਿਹੜਾ ਅੰਦੋਲਨ ਹੈ। ਉਹ ਤੁਸੀਂ ਦੇਖ ਰਹੇ ਹੋ ਹੁਣ ਆਪ ਮੁਹਾਰੇ ਸੰਗਤਾਂ ਜਿਹੜੀਆਂ ਨਿਕਲ ਚੁੱਕੀਆਂ। ਇਹ ਕੋਈ ਇੱਕ ਜਥੇਬੰਦੀ ਦਾ ਕੰਮ ਨਹੀਂ ਰਹਿ ਗਿਆ ਹੁਣ। ਜਿਹੜੀਆਂ ਜਥੇਬੰਦੀਆਂ ਹੁਣ ਵੇਟ ਕਰ ਰਹੀਆਂ, ਉਹ ਇੱਕ ਆਪਣੇ ਆਪ ਨੂੰ ਕਾਲੇ ਅਕਸ਼ਰਾਂ ਨਾਲ ਇਤਿਹਾਸ ਵਿੱਚ ਦਰਜ ਕਰਾਉਣੀਆਂ ਜੇ ਅੱਜ ਮੌਕਾ ਗਵਾਈਆਂ। ਮੌਕਾ ਮੈਂ ਜਥੇਬੰਦੀਆਂ ਨੂੰ ਸਾਰੀਆਂ ਮੇਰੀਆਂ ਕਲੀਗ ਰਹੀਆਂ ਨੇ, ਕਿਉਂਕਿ ਮੈਂ ਲੱਖੋਵਾਲ ਵੇਲੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਫਰੀਦਕੋਟ ਰਿਹਾ ਤੇ ਕਾਫੀ ਜ਼ਿਆਦਾ ਪ੍ਰਧਾਨ ਆ ਜਿਹੜੇ ਮੇਰੇ ਜਿਹੜੇ ਕਲੀਗ ਸੀ ਉਹਨਾਂ ਦੇ ਬੇਟੇ ਨੇ, ਤੇ ਡੱਲੇਵਾਲ ਸਾਹਿਬ ਵੀ ਜਿਹੜਾ ਮੇਰਾ ਇੱਕ ਉਸ ਟਾਈਮ ਇੱਕ ਪਿੰਡ ਦਾ ਮੈਂਬਰ ਸੀ। ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡਾ ਪੰਜਾਬ ਦਾ ਪ੍ਰਧਾਨ ਹੋ ਕੇ ਉਹ ਸਾਡੀ ਕੁਰਬਾਨੀ ਦੇ ਰਿਹਾ ਸਾਡੇ ਪੂਰੇ ਹਿੰਦੁਸਤਾਨ ਲਈ, ਪੂਰੇ ਪੰਜਾਬ ਲਈ ਨਹੀਂ, ਹਿੰਦੁਸਤਾਨ ਲਈ। ਤਾਂ ਅੱਜ ਦਾ ਜਿਹੜਾ ਇਹ ਦਿਨ ਇਤਿਹਾਸਕ ਹੈ, ਜਿਹੜਾ ਭਗਤੇ ਮੰਡੀ 'ਚ ਸੰਗਤਾਂ ਆ ਰਹੀਆਂ, ਠਾਠਾ ਮਾਰਦਾ ਇਕੱਠ ਹੈ। ਸਾਡੇ ਭੈਣ ਜੀ ਸੰਦੀਪ ਹੈ, ਸਾਡੀ ਬੇਟੀ, ਤੇ ਸਰਬਜੀਤ ਸਿੰਘ ਨੇ ਜੋ ਉਪਰਾਲਾ ਕੀਤਾ, ਇਹ ਪੂਰੇ ਹਿੰਦੁਸਤਾਨ ਦੇ ਜਿਹੜੇ ਇੰਨੇ ਐਮਪੀ ਆ ਉਹਨਾਂ ਦੇ ਇੱਕ ਕਰਾਰੀ ਚਪੇੜ ਹੈ ਕਿ ਜਿਹੜੇ ਐਮਪੀ ਹੁੰਦੇ ਨੇ, ਐਮਐਲਏ ਹੁੰਦੇ ਨੇ, ਉਹ ਲੋਕਾਂ ਲਈ, ਲੋਕਾਂ ਦੇ ਹੱਕਾਂ ਦੀ ਆਵਾਜ਼ ਉਠਾਉਣ ਲਈ ਹੁੰਦੇ ਨੇ, ਨਾ ਕਿ ਉੱਥੇ ਜਿਹੜੀਆਂ ਸਾਡੀ ਉੱਥੇ ਖਾਣ ਪੀਣ ਲਈ ਜਿਹੜੀਆਂ ਕੰਟੀਨਾਂ 'ਚੋਂ ਚੰਗੇ ਖਾਣੇ ਖਾਣ ਲਈ ਨਹੀਂ ਉੱਥੇ ਭੇਜੇ ਜਾਂਦੇ। ਜਿਹੜੇ ਮਹਿੰਗੇ ਫੂਡ ਉੱਥੇ ਤਿਆਰ ਹੁੰਦੇ ਆ ਕੰਟੀਨਾਂ 'ਚ, ਪਾਰਲੀਮੈਂਟ 'ਚ, ਉਹਨਾਂ ਨੂੰ ਇਸ ਲਈ ਨਹੀਂ ਭੇਜਿਆ ਜਾਂਦਾ। ਆ ਖੜੇ ਨੇ ਐਮਪੀ, ਲੋਕਾਂ ਦੇ ਐਮਪੀ।
ਜਿਵੇਂ ਕਹਿੰਦੇ ਆ ਕਿ ਉੱਥੇ ਖਨੌਰੀ ਬਾਰਡਰ ਤੇ ਇਕੱਠ ਬਹੁਤ ਘਟਦਾ ਜਾ ਰਿਹਾ, ਹੁਣ ਉੱਥੇ ਕੋਈ ਅਸਰ ਨਹੀਂ ਰਿਹਾ, ਨਾ ਸਰਕਾਰ ਤੇ ਦਬਾਅ ਪਊਗਾ, ਕੀ ਲੱਗਦਾ ਹੁਣ ਇਕੱਠ ਵਧੂਗਾ ਦੁਬਾਰਾ?
ਨਹੀਂ, ਅੱਜ ਦੀ ਰਿਪੋਰਟ ਦੇਖੋ ਤੁਸੀਂ, ਕੱਲ ਦੀ ਦੇਖੋ, ਪਿਛਲੇ 4 ਦਿਨ ਤੋਂ ਇਕੱਠ ਦੇਖੋ ਤੁਸੀਂ, ਠਾਠਾ ਮਾਰਦਾ ਇਕੱਠ ਪੂਰਾ ਹਰਿਆਣਾ, ਰਾਜਸਥਾਨ ਤੇ ਯੂਪੀ ਵੱਲ ਸਾਰਾ ਪਲਟ ਗਿਆ। ਕੱਲ ਟਿਕੈਤ ਸਾਹਿਬ ਆ ਗਏ ਨੇ, ਰੁਲਦੂ ਸਿੰਘ ਮਾਨਸਾ ਕੱਲ ਮੀਟਿੰਗ ਕਰਕੇ ਗਏ ਨੇ। ਮੇਰੀ ਉਹਨਾਂ ਨਾਲ ਗੱਲ ਹੋਈ ਹੈ, ਕੁਛ 4-5 ਦਿਨ ਤੋਂ ਗੱਲ ਚੱਲ ਰਹੀ ਹੈ ਮੇਰੀ ਰੁਲਦੂ ਸਿੰਘ ਮਾਨਸਾ ਨਾਲ। ਪਹਿਲਾਂ ਉਹਨਾਂ ਸਾਡੇ ਹੱਕ 'ਚ ਮਤਾ ਪਾਇਆ ਹੈ ਜਥੇਬੰਦੀਆਂ ਨੇ, ਤਾਂ ਸਾਰਿਆਂ ਨਾਲ ਮੇਰੀ ਡਿਸਕਸ਼ਨ ਚੱਲ ਰਹੀ ਹੈ। ਛੇਤੀ ਸਾਰੇ ਇੱਥੇ ਆ ਜਾਣਗੇ। ਜਿਹੜਾ ਨਾ ਆਊਗਾ, ਲੋਕ ਉਹਨੂੰ ਕਦੇ ਵੀ ਮਾਫ ਨਹੀਂ ਕਰਨਗੇ। ਉਹ ਗਦਾਰਾਂ ਦੀ ਲਿਸਟ ਵਿੱਚ ਲੋਕ ਯਾਦ ਕਰਿਆ ਕਰਨਗੇ ਵੀ ਉਹ ਇਤਿਹਾਸਕ ਪਲ ਵਿੱਚ ਜਿਹੜੇ ਰਹਿ ਗਏ।
ਹਕਾਰ ਮਾਨ 'ਚ ਜੇ ਕੋਈ ਰਹਿ ਗਿਆ ਨਾ, ਤਾਂ ਉਹ ਮਤ ਸਮਝੇ ਕਿ ਲੋਕਾਂ ਦੇ ਉਹ ਗੁੱਸੇ ਦੇ ਰੋਹ ਤੋਂ ਸ਼ਿਕਾਰ ਤੋਂ ਬਚ ਸਕੂਗਾ, ਕਿਸੇ ਨੇ ਬਚਣਾ ਨਹੀਂ। ਇਹ ਇੱਕ ਮਹਾ ਇਤਿਹਾਸਕ ਫੈਸਲਾ ਹੋਣ ਜਾ ਰਿਹਾ ਸਾਡਾ।
ਹੋਰਾਂ ਜਥੇਬੰਦੀਆਂ ਦਾ ਇਹ ਵੀ ਕਹਿਣਾ ਕਿ ਸਾਨੂੰ ਪਹਿਲਾਂ ਇਸ ਦੇ ਵਿੱਚ ਸ਼ਾਮਲ ਨਹੀਂ ਕੀਤਾ ਫੈਸਲੇ ਦੇ ਵਿੱਚ, ਇਹ ਖੁਦ ਫੈਸਲਾ ਲਿਆ ਹੋਇਆ ਸਿੱਧੂਪੁਰ ਜੂਨੀਅਰ ਨੇ, ਤਾਂ ਉਹ ਇਕੱਲੇ ਗਏ ਨੇ, ਅਸੀਂ ਕਿਉਂ ਜਾਈਏ?
ਡੱਲੇਵਾਲ ਦਾ ਇਹ ਖੁਦ ਦਾ।
ਇੱਕ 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 ਇਹਦਾ ਮੈਂ ਜਵਾਬ ਦਿੰਦਾ, ਇੱਕ ਮਿੰਟ ਉਪਿੰਦਰ ਜੀ। ਇਹ ਜਿਹੜਾ ਤੁਸੀਂ ਇਹ ਗੱਲ ਦਾ ਜਵਾਬ ਤੁਹਾਨੂੰ ਦਿੰਦੇ ਆ, ਜਦੋਂ ਇੱਕ ਅਸੀਂ ਵਿਆਹ ਬੰਨ੍ਹ ਲੈਂਦੇ ਆ ਤਾਂ ਸਾਡਾ ਭਾਈਚਾਰਾ, ਕਈ ਵਾਰ ਅਸੀਂ ਗੁੱਸੇ ਗਿੱਲੇ ਹੁੰਨੇ ਆ, ਗਿਲੇ ਸ਼ਿਕਵੇ ਹੁੰਦੇ ਆ ਸਾਡੇ ਭਾਈਚਾਰਾ ਪਿੰਡਾਂ 'ਚ, ਤਾਂ ਜਦੋਂ ਇੱਕ ਵਿਆਹ ਬੰਨ੍ਹ ਲਿਆ ਜਾਂਦਾ ਤਾਂ ਉਦੋਂ ਸਾਰੇ ਭੈਣ ਭਰਾ ਇਕੱਠੇ ਹੁੰਦੇ ਆ, ਲੈ ਵੀ ਹੁਣ ਵਿਆਹ ਬੰਨ੍ਹ ਲਿਆ, ਹੁਣ ਆਪਾਂ ਗੁੱਸੇ ਗਿੱਲੇ ਭੁਲਾ ਕੇ ਆਪਾਂ ਇਹ ਕਾਰਜ ਕਰਨਾ, ਕਿਉਂਕਿ ਧੀਆਂ ਧਿਆਣੀਆਂ ਆਪਾਂ ਨੇ ਸਭ ਦੀਆਂ ਸਾਂਝੀਆਂ। ਐਵੇਂ ਇੱਕ ਸਾਂਝਾ ਕਾਰਜ ਆ ਯਾਰ, ਇੱਕ ਉਹ ਵਿਆਹ ਵਰਗਾ ਸਾਂਝਾ ਕਾਰਜ ਆ ਸਾਰੇ ਕਿਸਾਨਾਂ ਦਾ, ਹਿੰਦੁਸਤਾਨ ਦਾ। ਇਹਦੇ ਵਿੱਚ ਗਿਲੇ ਸ਼ਿਕਵੇ ਹੋਣਗੇ, ਹੈਗੇ ਨੇ, ਸਭ ਭੁਲਾ ਕੇ ਆਪਾਂ ਬੇਨਤੀ ਕਰਦੇ ਆ ਵੀ ਉਸੇ ਇੱਕ ਭਾਈਚਾਰ ਸਾਂਝ ਜਿਵੇਂ ਆਪਾਂ ਉਹ ਹੁੰਦੀ ਆ ਉਹਨੂੰ ਕਾਇਮ ਰੱਖੀਏ ਤੇ ਇੱਕ ਮਹਾ ਜੋ ਇਤਿਹਾਸਕ ਜਿਹੜਾ ਇਹ ਸਿਰਜਿਆ ਜਾ ਰਿਹਾ ਉਹਦੇ ਵਿੱਚ ਯੋਗਦਾਨ ਪਾਈਏ। ਸਾਰੀਆਂ ਜਥੇਬੰਦੀਆਂ ਨੂੰ ਅਪੀਲ ਹੈ ਮੇਰੀ, ਕੋਈ ਵੀ ਰਹੋ ਨਾ ਵਾਂਝੀ, ਆਓ ਸਾਰੇ। ਹੁਣ ਅਪਿੰਦਰਜੀਤ ਸਿੰਘ।
ਭਾਰਤ ਸਰਕਾਰ ਇੱਕ ਪਾਸੇ ਤਾਂ ਜੈ ਜਵਾਨ ਤੇ ਜੈ ਕਿਸਾਨ ਕਹਿੰਦੀ ਹੈ, ਤੇ ਜਿਹੜਾ ਵੀ ਇਹ ਕਿਸਾਨੀ ਦਾ ਮੁੱਦਾ ਹੈ ਉਹ ਉਹਨੂੰ ਸਿੱਖ ਕੌਮ ਨਾਲ ਜੋੜਿਆ ਜਾਂਦਾ ਹੈ, ਸਿੱਖ ਕੌਮ ਨਾਲ। ਇਹ ਭਾਰਤ ਦੇ ਕਿਸਾਨਾਂ ਦਾ ਮੁੱਦਾ ਹੈ। ਜਿਹੜੇ ਵੀ ਇਹ ਖੇਤੀ ਹਲਵਾਈ, ਇਹ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦਿੱਤੀਆਂ ਸੀਗੀਆਂ, ਤੇ ਇਹ ਜਿਹੜਾ ਮੁੱਦਾ ਇਹ ਡੱਲੇਵਾਲ ਦਾ ਨਿੱਜ ਦਾ ਮੁੱਦਾ ਨਹੀਂ ਹੈ। ਜਿਹੜਾ ਅੱਜ ਸਰਬਜੀਤ ਸਿੰਘ ਕਾਫਲਾ ਇੱਥੋਂ ਲੈ ਕੇ ਜਾ ਰਹੇ, ਇਹ ਪਰਿਵਾਰ ਦਾ ਕੁਰਬਾਨੀਆਂ ਭਰਿਆ ਇਤਿਹਾਸ ਹੈ। ਜਦੋਂ ਉਸ ਟਾਈਮ ਬੰਦਾ ਬੇਅੰਤ ਸਿੰਘ ਨੇ, ਸ਼ਹੀਦ ਭਾਈ ਬੇਅੰਤ ਸਿੰਘ ਨੇ ਕੁਰਬਾਨੀ ਦਿੱਤੀ ਤਾਂ ਉਹ ਵੀ ਪੂਰੇ ਭਾਰਤ ਦੇ ਲੋਕਾਂ ਦੀ ਖਾਤਰ ਹੀ ਦਿੱਤੀ ਹੈ, ਕਿਉਂਕਿ ਇੱਕ ਜਿਹੜਾ ਬੰਦਾ ਉਹ ਕਦੇ ਵੀ ਡਿਕਟੇਟਰ ਮਤਲਬ ਹਿਟਲਰ ਵਾਂਗੂ, ਹਿਟਲਰ ਸ਼ਾਹੀ ਰਾਜ ਵਾਲੀ ਗੱਲ ਹੈ। ਅੱਜ ਵੀ ਜਿਹੜਾ ਮੋਦੀ ਆ ਉਹ ਹਿਟਲਰ ਸ਼ਾਹੀ ਰਾਜ ਵਾਲੀ ਗੱਲ ਹੈ, ਤੇ ਡੱਲੇਵਾਲ ਸਾਹਿਬ ਨੇ ਆਪਦਾ ਸਰੀਰ ਦਾਨ ਕਰ ਰਹੇ ਹੈ ਇਹ ਲੋਕਾਂ ਦੀ ਖਾਤਰ ਵੀ ਲੋਕਾਂ ਦਾ ਕੁਝ ਸਵਾਰਿਆ ਜਾਵੇ। ਉਹਦੇ 'ਚ ਕੋਈ ਸਿੱਖ, ਇਹ ਭਾਰਤ ਦੇ ਜਿਹੜੀ ਭਾਰਤ ਦੀ ਗੌਰਮੈਂਟ ਹੈ ਉਹ ਹਮੇਸ਼ਾ ਵੀ ਕਿਸਾਨੀ ਜਿਹੜਾ ਮੁੱਦਾ ਉਹ ਸਿੱਖ ਕੌਮ ਨਾਲ ਜੋੜ ਦਿੰਦੀ ਹੈ, ਕਿਉਂਕਿ ਅੱਜ ਜਿਹੜਾ ਹੈਗਾ ਸੰਸਾਰ ਪੱਧਰ ਤੇ ਉਹ ਜਨਸੰਖਿਆ ਦੇ ਹਿਸਾਬ ਨਾਲ ਕੋਈ ਵੀ ਮਤਲਬ ਉਹ ਸਰਕਾਰ ਹੈ ਜਿਹੜੀ ਉਹ ਇਸ਼ੂ ਹੈ ਉਹ ਜਨਸੰਖਿਆ ਦੇ ਆਧਾਰ ਤੇ ਫੈਸਲੇ ਲੈਂਦੀ ਹੈ, ਤੇ ਸਿੱਖ ਕੌਮ ਦੀ ਜਿਹੜੀ ਹੈਗੀ ਹੈ ਬਹੁਤ ਘੱਟ ਜਨਸੰਖਿਆ ਕਰਕੇ ਤੇ ਉਹ ਜਿਹੜਾ ਵੀ ਮੁੱਦਾ ਕਿਸਾਨੀ ਦਾ ਉਹ ਮਤਲਬ ਇਹਦੇ ਨਾਲ ਕੀਤਾ ਜਾਂਦਾ। 1962 ਦੇ ਵਿੱਚ ਸਾਰੇ ਹਿੰਦੁਸਤਾਨ ਦੇ ਵਿੱਚੋਂ 5 ਕਿਲੋ ਸੋਨਾ ਇਕੱਠਾ ਹੋਇਆ ਸੀਗਾ ਤੇ ਇਕੱਲੇ ਪੰਜਾਬ ਦੇ ਵਿੱਚੋਂ 275 ਕਿਲੋ ਸੋਨਾ ਇਕੱਠਾ ਹੋਇਆ ਸੀ। ਕੀ ਉਦੋਂ ਉਹ ਸਿੱਖਾਂ ਦਾ, ਸਾਰੇ ਪੰਜਾਬੀਆਂ ਦਾ ਹੀ ਮਸਲਾ ਸੀ? ਅੱਜ ਵੀ ਇਹ ਪੂਰੇ ਪੰਜਾਬ ਦਾ ਮਸਲਾ ਹੈ। ਪੂਰੇ ਪੰਜਾਬ ਦੇ ਵਿੱਚ ਜਿਹੜੇ ਵੀ ਬਸ਼ਿੰਦੇ ਇੱਥੇ ਹਲਵਾਈ ਦਾ ਕੰਮ ਕਰਦੇ, ਉਹ ਇਕੱਲੇ ਸਿੱਖ ਨਹੀਂ ਗੇ, ਹੋਰ ਵੀ ਕੌਮਾਂ ਮਲੇਰਕੋਟਲੇ ਦੇ ਵਿੱਚ ਮੁਸਲਮਾਨ ਹਲਵਾਈ ਦਾ ਕੰਮ ਕਰਦੇ ਆ, ਹੋਰ ਵੀ ਕੌਮਾਂ ਦੇ ਕਰਦੇ ਆ, ਪਰ ਇਹ ਸਿੱਖਾਂ ਦਾ ਮਸਲਾ ਨਹੀਂ, ਇਹ ਪੂਰੇ ਪੰਜਾਬ ਦੇ ਭਾਰਤ ਦੇ ਕਿਸਾਨਾਂ ਦਾ ਮਸਲਾ ਹੈ। ਤੇ ਇਹਨੂੰ ਭਾਰਤ ਸਰਕਾਰ ਨੂੰ ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਤੇ ਫੈਸਲਾ ਲੈਣਾ ਚਾਹੀਦਾ। ਡੱਲੇਵਾਲ ਦਾ ਤੇ ਸਰਬਜੀਤ ਦਾ ਇਹ ਨਿੱਜ ਦਾ ਫੈਸਲਾ ਨਹੀਂਗਾ। 117 ਹੋਰ ਵੀ MLA ਹੈ, ਤੇ 12 13 ਹੋਰ ਵੀ ਮੈਂਬਰ ਪਾਰਲੀਮੈਂਟ ਹੈ, ਰਾਜ ਸਭਾ ਦੇ ਮੈਂਬਰ ਆਪ ਵਾਲਿਆਂ ਨੇ ਭੇਜੇ ਆ, ਉਹਨਾਂ ਨੂੰ ਇਹ ਮਸਲਾ ਜਿਹੜਾ ਉਹ ਲੈਣਾ ਚਾਹੀਦਾ, ਚੱਕਣਾ ਚਾਹੀਦਾ ਸੰਸਾਰ ਪੱਧਰ ਤੇ ਵੀ ਇਹ ਜਿਹੜਾ ਇਹ ਮਸਲਾ ਇਕੱਲੇ ਡੱਲੇਵਾਲ ਦਾ ਤੇ ਸਰਬਜੀਤ ਦਾ ਮਸਲਾ ਨਹੀਂ ਹੈ।
ਜੀ, ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।